ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਫਿਰ ਅੱਜ ਮੈਂ ਹਮ ਤੇ ਕੁਛ ਘੁੰਮ ਰਿਹਾ ਤਾਂ ਮੈਨੂੰ ਪਤਾ ਨਹੀਂ, ਹੁਣ ਚੱਲ ਰਿਹਾ ਲਾਈਵ, ਠੀਕ। ਸੋ ਅੱਜ ਮੈਂ ਆਪਣੇ ਲੈਪਟਾਪ ਤੋਂ ਲਾਈਵ ਕੀਤਾ ਹੈ because ਮੈਂ ਅੱਜ ਆਪਣੇ ਭੈਣਾਂ ਭਰਾਵਾਂ ਨੂੰ ਕੁਝ ਦਿਖਾਉਣਾ ਚਾਹੁੰਦੀ ਸੀ ਜੋ ਕਿ ਮੈਂ ਆਪਣੇ ਫੋਨ ਤੋਂ ਦਿਖਾ ਸਕਦੀ ਹੈਗੀ ਹਾਂ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਜਦੋਂ ਕੋਈ ਵੀ ਕੰਮ ਸ਼ੁਰੂ ਕਰਨਾ ਹੁੰਦਾ, ਕੋਈ ਨਵੀਂ ਜੌਬ ਕਰਨੀ ਹੁੰਦੀ ਹੈ ਜਾਂ ਕੋਈ ਬਿਜ਼ਨਸ ਸ਼ੁਰੂ ਕਰਨਾ ਹੈ ਜਾਂ ਘਰ ਦੇ ਵਿੱਚ ਕੋਈ ਫੈਸਲਾ ਲੈਣਾ ਹੈ, ਤੇ ਆਪਾਂ ਨੂੰ ਹਮੇਸ਼ਾ ਉਹਦੇ ਬਾਰੇ ਪੂਰੀ ਇਨਫੋਰਮੇਸ਼ਨ ਲੈਣੀ ਚਾਹੀਦੀ ਹੈਗੀ ਹੈ। ਕਦੇ ਵੀ ਅੱਧੀ ਇਨਫੋਰਮੇਸ਼ਨ ਲੈ ਕੇ ਆਪਣੀ ਰਾਏ ਨਹੀਂ ਬਣਾਉਣੀ ਚਾਹੀਦੀ, ਕਿਉਂਕਿ ਸਾਨੂੰ ਅਸੀਂ ਅਕਸਰ ਇੱਦਾਂ ਕਰਦੇ ਹਾਂ ਕਿ ਥੋੜ੍ਹੀ ਜਿਹੀ ਇਨਫੋਰਮੇਸ਼ਨ ਲੈ ਕੇ ਤੇ ਅਸੀਂ ਆਪਣੀ ਹੀ ਰਾਏ ਬਣਾ ਲਈਦੀ ਹੈ ਕਿ ਨਹੀਂ ਜੀ। ਫੋਰ ਐਗਜ਼ਾਮਪਲ, ਜਿਵੇਂ ਬਹੁਤ ਸਾਰੇ ਭੈਣ ਭਰਾ ਤਾਂ ਮੈਨੂੰ ਲੱਗਦਾ ਕਿ ਸਾਡੇ ਤੱਕ ਰੀਚ ਆਊਟ ਇਸ ਕਰਕੇ ਨਹੀਂ ਕਰਦੇ, ਉਹਨਾਂ ਨੂੰ ਲੱਗਦਾ ਹੈਗਾ ਕਿ ਕਿਤੇ ਸਕੈਮ ਜਾਂ ਫਰਾਡ ਨਾ ਹੋਵੇ, ਹੈ ਨਾ? ਬਟ ਨਹੀਂ ਜੀ, ਦੇਖੋ, ਮੈਂ ਪਿਛਲੇ ਤਿੰਨ ਸਾਲ ਤੋਂ ਇਸ ਬਿਜ਼ਨਸ ਦੇ ਵਿੱਚ ਹੈਗੀ ਆ ਤੇ ਇਹ ਜਿਹੜਾ ਬਿਜ਼ਨਸ ਪੇਜ ਆ ਉਹਨੂੰ ਮੈਂ ਖੁਦ ਹੀ ਮੈਨੇਜ ਕਰਦੀ ਆ। ਆਪ ਹੀ ਮੈਂ ਤੁਹਾਡੇ ਹਰ ਇੱਕ ਕੁਐਸਚਨ ਦਾ ਆਨਸਰ ਦਿੰਦੀ ਆ ਡਾਇਰੈਕਟ ਮੈਸੇਜ ਦੇ ਵਿੱਚ, ਤੇ ਜਦ ਤੁਸੀਂ ਪਰਸਨਲ ਪ੍ਰੋਫਾਈਲ ਤੇ ਵੀ ਮੈਸੇਜ ਕਰਦੇ ਹੋ ਤਾਂ ਵੀ ਮੈਂ ਹੀ ਰਿਪਲਾਈ ਕਰਦੀ ਹਾਂ। ਤੇ ਬਾਕੀ ਤੁਹਾਡੇ ਸਾਹਮਣੇ ਰੋਜ਼ ਮੈਂ ਲਾਈਵ ਆਉਂਦੀ ਹਾਂ, ਹਰ ਰੋਜ਼ ਨਵਾਂ ਟੌਪਿਕ ਹੁੰਦਾ। ਅੱਜ ਟੌਪਿਕ ਜਿਹੜਾ ਹੈਗਾ ਉਹ ਹੈਗਾ ਈਮੇਲਸ ਲਈ। ਜਿਹੜੇ ਲੋਕ ਮੇਰੇ ਭੈਣ ਭਰਾ ਸਾਡੇ ਵੈਬਸਾਈਟ ਤੇ ਆਪਣੇ ਆਪ ਸਾਈਨ ਇਨ ਕਰਦੇ ਨੇ ਜਾਂ ਮੈਨੂੰ ਆਪਣਾ ਨਾਮ ਤੇ ਈਮੇਲ ਸੈਂਡ ਕਰਦੇ ਨੇ ਤਾਂ ਮੈਂ ਉਹਨਾਂ ਨੂੰ ਸਾਈਨ ਅਪ ਕਰਦੀ ਹਾਂ। ਅੱਜ ਉਹਨਾਂ ਵਾਸਤੇ, ਕਿਉਂਕਿ ਕੁਝ ਮੇਰੇ ਭੈਣ ਭਰਾ ਕਹਿੰਦੇ ਕਿ ਸਾਨੂੰ ਲਿੰਕ ਨਹੀਂ ਆਇਆ, ਸੋ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਅੱਜ ਐਕਸਪਲੇਨ ਕਰਨਾ ਚਾਹਾਂਗੀ ਕਿ ਜਦੋਂ ਤੁਹਾਨੂੰ ਈਮੇਲ ਆਉਂਦੀ ਹੈ, ਫਸਟ ਆਫ ਆਲ ਤਾਂ ਜਦੋਂ ਤੁਸੀਂ ਆਪਣਾ ਨਾਮ ਤੇ ਈਮੇਲ ਐਡਰੈਸ ਸਾਈਨ ਇਨ ਕਰਦੇ ਹੋ ਮੇਰੀ ਵੈਬਸਾਈਟ ਤੇ, ਆਪਣੇ ਆਪ ਕਰਦੇ ਹੋ ਜਾਂ ਮੈਨੂੰ ਭੇਜਦੇ ਹੋ, ਹੈ ਨਾ, ਕੋਈ ਮੈਟਰ ਨਹੀਂ ਕਰਦਾ ਇਹਦਾ। ਸੋ ਉਹ ਤੇ ਕੀ ਹੁੰਦਾ ਹੈ, ਫਸਟ ਟਾਈਮ ਈਮੇਲ ਆਉਂਦੀ ਹੈ, ਹੋ ਸਕਦਾ ਤੁਹਾਡੇ ਜੰਕ ਜਾਂ ਸਪੈਮ ਫੋਲਡਰ 'ਚ ਚਲੇ ਜਾਂਦੀ ਹੋਵੇ, ਤਾਂ ਤੁਸੀਂ ਕੀ ਕਰਨਾ, ਆਪਣੇ ਸਾਰੇ ਫੋਲਡਰਸ ਚੈੱਕ ਕਰਨੇ, inbox, junk and spam folder. ਤਿੰਨੋਂ ਫੋਲਡਰ ਚੈੱਕ ਕਰਨ ਤੋਂ ਬਾਅਦ ਤੁਹਾਨੂੰ ਦੋ ਈਮੇਲਸ ਆਉਣਗੀਆਂ, ਠੀਕ ਹੈ ਜੀ। ਸੋ ਫਸਟ ਈਮੇਲ ਤਾਂ ਤੁਹਾਨੂੰ ਆਵੇਗੀ ਕਿ ਤੁਹਾਡਾ ਪਰਸਨਲ ਲਿੰਕ ਹੈ ਨਾ, ਤੁਹਾਨੂੰ ਮੈਨੂੰ ਲੱਗਦਾ ਨਹੀਂ ਇੱਥੋਂ, ਮੈਨੂੰ ਲੱਗਦਾ ਸਕਰੀਨ ਤੋਂ ਦਿਖਣਾ ਨਹੀਂ ਹੈਗਾ ਚੰਗੀ ਤਰ੍ਹਾਂ, ਸੋ ਮੈਂ ਪੜ੍ਹ ਕੇ ਦੱਸ ਦਿੰਦੀ ਹਾਂ। ਇੱਥੇ ਪਹਿਲੀ ਈਮੇਲ ਜਦੋਂ ਆਉਂਦੀ ਹੈ ਉੱਥੇ ਲਿਖਿਆ ਹੁੰਦਾ ਕਿ click the register link below to save your seat for the live webinar you register you register. So ਉਹ ਕਹਿੰਦੇ ਨੇ ਕਿ ਜਿਹੜੇ ਤੁਸੀਂ ਵੈਬੀਨਾਰ ਤੁਸੀਂ ਜਦੋਂ ਸਾਈਨ ਇਨ ਕੀਤਾ ਹੈ, ਹੁਣ ਜਿਹੜਾ ਨੈਕਸਟ ਵੈਬੀਨਾਰ ਆਏਗਾ ਉਹਦੇ ਲਈ ਤੁਸੀਂ ਰਜਿਸਟਰ ਕਰਨਾ ਹੈ, ਤਾਂ ਤੁਸੀਂ ਫਸਟ ਵੈਰੀ ਟੌਪ ਤੇ ਇਹ ਲਾਈਨ ਲਿਖੀ ਹੋਈ ਹੈ, ਉੱਥੇ ਕਲਿੱਕ ਕਰਨਾ ਹੈ ਤਾਂ ਤੁਸੀਂ ਆਪਣਾ ਨਾਮ ਭਰਨਾ ਹੈਗਾ। ਤੇ ਤੇ ਫਿਰ ਉਸ ਤੋਂ ਬਾਅਦ ਮੈਂ ਇੱਕ ਮਿੰਟ ਦੇਖਦੀ ਹਾਂ ਕਲਿੱਕ ਕਰਨ ਤੋਂ ਬਾਅਦ ਕੀ ਹੁੰਦਾ। ਤੇ ਉਸ ਤੋਂ ਬਾਅਦ ਇੱਕ ਲਿੰਕ ਹੋਰ ਹੈਗਾ ਥੱਲੇ, ਠੀਕ ਹੈ ਜੀ। ਉਸ ਲਿੰਕ ਤੇ ਉਹਨਾਂ ਨੇ ਦੱਸਿਆ ਹੈ ਕਿ ਕਲਿੱਕ ਕਰਦੇ ਆ ਤਾਂ ਉੱਥੇ ਆਉਂਦਾ ਟਿਊਜ਼ਡੇ ਪੰਜ ਓ ਕਲੋਕ ਆਵੇਗਾ ਵੈਨਕੂਵਰ ਦੇ ਟਾਈਮ ਤੇ, ਤੇ ਥਰਸਡੇ ਪੰਜ ਓ ਕਲੋਕ ਟਾਈਮ ਤੇ ਆਵੇਗਾ। ਸੋ ਕਹਿੰਦੇ ਕਿ ਤੁਸੀਂ ਚੂਜ਼ ਕਰਨਾ ਇਹਨਾਂ ਦੇ ਵਿੱਚੋਂ। ਸੋ ਡਿਪੈਂਡ ਹੈ, ਜੇ ਤੁਸੀਂ ਹੁਣ ਮੰਡੇ ਸਾਈਨ ਇਨ ਕੀਤਾ ਹੈ ਤੇ ਆਫ ਕੋਰਸ ਤੁਸੀਂ ਫਿਰ ਟਿਊਜ਼ਡੇ ਵਾਲਾ ਚੂਜ਼ ਕਰੋਗੇ, ਜੇ ਵੈਨਸਡੇ ਕੀਤਾ ਹੈ ਤਾਂ ਫਿਰ ਤੁਸੀਂ ਥਰਸਡੇ ਵਾਲਾ ਚੂਜ਼ ਕਰੋਗੇ, ਠੀਕ ਹੈ ਜੀ। ਸੋ ਮੈਂ ਉੱਥੇ ਟਿਊਜ਼ਡੇ ਵਾਲੇ ਤੇ ਕਲਿੱਕ, ਹਾਂਜੀ, ਮੈਂ ਟਿਊਜ਼ਡੇ ਵਾਲੇ ਤੇ ਕਲਿੱਕ ਕੀਤਾ ਸੀ because ਅੱਜ ਆਲਰੇਡੀ ਥਰਸਡੇ ਹੈਗਾ ਆ। ਅੱਜ ਵਾਲੇ ਤੇ ਵੀ ਕਰ ਸਕਦੇ ਆ, ਬਟ that doesn't matter. ਸੋ ਉਸ ਤੋਂ ਬਾਅਦ ਤੁਹਾਨੂੰ ਐਦਾਂ ਦਾ ਬਾਕਸ ਖੁੱਲੇਗਾ। ਸੋ ਜੇ ਤੁਹਾਨੂੰ ਦਿਖ ਰਿਹਾ, ਸ਼ਾਇਦ ਉਹਦੇ ਵਿੱਚ ਨਹੀਂ ਪ੍ਰੋਪਰਲੀ ਦਿਖ ਰਿਹਾ ਹੈ ਨਾ, ਲਾਈਟ ਪੈਂਦੀ ਪਈ ਆ, ਓਕੇ ਕੋਈ ਨਹੀਂ। ਉੱਥੇ ਲਿਖਿਆ ਹੈਗਾ ਰਜਿਸਟਰ ਫॉर ਇਵੈਂਟ, ਤੇ ਤੁਸੀਂ ਆਪਣਾ ਫਰਸਟ ਨਾਮ ਪਾਉਣਾ ਹੈ, ਲਾਸਟ ਨੇਮ ਪਾਉਣਾ ਹੈ ਤੇ ਜਿਹੜੀ ਈਮੇਲ ਤੁਸੀਂ ਮੈਨੂੰ ਦਿੱਤੀ ਹੈ ਉਹ ਭਰ ਕੇ ਤੇ ਰਜਿਸਟਰ ਕਰ ਲੈਣਾ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਆ, ਤੁਸੀਂ ਫਿਰ ਆਪਣੇ ਉਸੇ ਪੇਜ ਤੇ ਚਲੇ, ਉਸੇ ਈਮੇਲ ਦੇ ਵਿੱਚ ਚਲੇ ਜਾਣਾ ਹੈਗਾ। ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਈਮੇਲ, ਉਹਦੇ ਬਿਲਕੁਲ ਨਾਲ ਹੀ ਇੱਕ ਹੋਰ ਈਮੇਲ ਆਉਂਦੀ ਹੈ, ਠੀਕ ਹੈ ਜੀ। ਤੇ ਉੱਥੇ ਲਿਖਿਆ ਹੁੰਦਾ ਕਿ ਹਾਂਜੀ ਤੁਸੀਂ ਇਨ ਹੋ ਗਏ ਹੋ, you are in, congratulation ਹੈ ਨਾ, taking your first step in taking your first step to building your online business, ਠੀਕ ਹੈ ਜੀ। ਸੋ ਹਾਂਜੀ, ਇਹ ਫਿਰ ਸਾਰੀ ਲਾਈਕ ਇੰਗਲਿਸ਼ ਦੇ ਵਿੱਚ ਹੁੰਦੀ ਹੈ ਈਮੇਲ, ਤੇ ਘਬਰਾਉਣ ਦੀ ਲੋੜ ਨਹੀਂ ਹੁੰਦੀ, ਠੀਕ ਹੈ ਜੀ। ਸੋ ਇਹ ਜਸਟ ਨਾਰਮਲ ਈਮੇਲ ਹੁੰਦੀ ਹੈ। ਇਹਦੇ ਵਿੱਚ ਉਹਨਾਂ ਨੇ ਦੱਸਿਆ ਹੁੰਦਾ ਹੈ, ਹਾਂਜੀ ਉਹੀ ਸੇਮ ਚੀਜ਼ ਕਿ ਤੁਸੀਂ ਆਪਣਾ ਇਨਬਾਕਸ ਚੈੱਕ ਕਰਨਾ ਹੈ, ਸਪੈਮ ਚੈੱਕ ਕਰਨਾ, ਜੰਕ ਫੋਲਡਰ ਚੈੱਕ ਕਰਨਾ ਹੈ, ਠੀਕ ਹੈ ਜੀ। ਸੋ ਇਹ ਹੋ ਗਈ ਦੂਸਰੀ ਈਮੇਲ, ਠੀਕ ਹੈ। ਤੇ ਫਿਰ ਆਉਂਦੀ ਹੈਗੀ ਆ ਥਰਡ ਈਮੇਲ, ਠੀਕ ਹੈ, ਵਨ ਸੈਕਿੰਡ। ਹਾਂਜੀ, ਫਿਰ ਥਰਡ ਈਮੇਲ ਆਉਂਦੀ ਹੈਗੀ ਆ। ਹਾਂਜੀ, ਫਰਸਟ ਈਮੇਲ ਤੇ ਹੀ ਆਪਾਂ ਫਿਰ ਬੈਕ ਜਾਣਾ ਹੈਗਾ। ਉਹਦੇ ਤੇ ਜਦੋਂ ਆਪਾਂ ਚੂਜ਼ ਕਰ ਲਿਆ, ਉਹਦੇ ਬਿਲਕੁਲ ਜਿਹੜਾ ਆਲਰੇਡੀ ਵੈਬੀਨਾਰ ਨਿਕਲ ਗਿਆ ਹੁੰਦਾ, ਮੰਨ ਲਓ ਤੁਸੀਂ ਟਿਊਜ਼ਡੇ ਨਾਈਟ ਨੂੰ ਸਾਈਨ ਅਪ ਕੀਤਾ ਆ ਤੇ ਉਹ ਵੈਬੀਨਾਰ ਆਲਰੇਡੀ ਲੰਘ ਗਿਆ, ਪਰ ਤੁਹਾਨੂੰ ਕੀ ਹੈ ਰੀਪਲੇ ਲਿੰਕ ਆਇਆ ਹੁੰਦਾ ਆ, ਠੀਕ ਹੈ ਜੀ। ਉਹ ਤੁਸੀਂ ਸਾਈਨ ਕਰਨਾ ਜਿਹੜਾ ਉਹ ਨੈਕਸਟ ਲਈ ਕਰਨਾ ਹੁੰਦਾ, ਤੇ ਤੁਹਾਨੂੰ ਉੱਥੇ ਰੀਪਲੇ ਲਈ ਆਉਂਦਾ, ਪੂਰਾ ਈਮੇਲ ਨੂੰ ਸਕਰੋਲ ਕਰ ਲੈਣਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਥੱਲੇ ਲਿਖਿਆ ਹੁੰਦਾ ਹੈ ਵਾਚ ਦਾ ਵਰਕਸ਼ਾਪ ਰੀਪਲੇ। ਸੋ ਮੰਨ ਲਓ ਜਿਹੜਾ ਅੱਜ ਵਾਲਾ ਆ ਉਹ ਤੁਹਾਨੂੰ ਰੀਪਲੇ ਦਾ ਲਿੰਕ ਆ ਗਿਆ, ਸੋ ਤੁਸੀਂ ਉਹਦੇ ਤੇ ਕਲਿੱਕ ਕਰਨਾ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਫਿਰ ਪੇਜ ਐਵੇਂ ਦਾ ਖੁੱਲ੍ਹਦਾ। ਮੈਨੂੰ ਇੱਥੇ ਲੱਗਦਾ ਕਿ ਦਿਖ ਨਹੀਂ ਰਿਹਾ ਹੈਗਾ ਕਿਉਂਕਿ ਲਾਈਟ ਪੈ ਰਹੀ ਹੈ।
ਤੇ ਥੋੜਾ ਥੋੜਾ ਦਿਖ ਰਿਹਾ ਹੈ ਨਾ? ਹਾਂਜੀ, ਇੱਥੇ ਦਿਖ ਰਿਹਾ, ਇਹ ਵੀਡੀਓ ਹੈਗੀ ਹੈ। ਸੋ ਵੀਡੀਓ ਤੇ ਤੁਸੀਂ ਕਲਿੱਕ ਕਰਨਾ ਆ। ਇੱਧਰਲੀ ਸਾਈਡ ਤੇ ਇੱਥੇ ਪਲੇ ਦਾ ਬਟਨ ਹੈ, ਪਰ ਜਦੋਂ ਤੁਸੀਂ ਦੂਸਰੀ ਸਾਈਡ ਇੱਥੇ ਆਉਣੇ, ਇੱਕ ਛੋਟਾ ਜਿਹਾ ਐਰੋ ਹੈਗਾ ਆ, ਉਹਦੇ ਤੇ ਤੁਸੀਂ ਕਲਿੱਕ ਕਰਦੇ ਹੋ ਤੇ ਸੈਟਿੰਗ ਦਾ ਆਪਸ਼ਨ ਆਉਂਦਾ ਆ, ਸੀ ਸੀ ਦਾ ਆਪਸ਼ਨ ਆਉਂਦਾ। ਸੋ ਸੀ ਸੀ ਤੇ ਤੁਸੀਂ ਕਲਿੱਕ ਕਰਕੇ ਜਿਹੜਾ ਹੈਗਾ ਲੈਂਗੁਏਜ ਚੂਜ਼ ਚੂਜ਼ ਕਰ ਸਕਦੇ ਹੋ, ਠੀਕ ਹੈ ਜੀ। ਸੋ ਬਹੁਤ ਸਾਰੇ ਭੈਣ ਭਰਾ ਐਂ ਇੱਦਾਂ ਹੀ ਘਬਰਾ ਜਾਂਦੇ ਨੇ ਕਿ ਹਾਏ, ਇਹ ਤਾਂ ਇੰਗਲਿਸ਼ ਦੇ ਵਿੱਚ ਆ, ਕਿੱਦਾਂ ਕਰਾਂਗੇ? ਸੋ ਇੱਦਾਂ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਮੈਂ ਮੰਨਦੀ ਹਾਂ ਕਿ ਆਪਾਂ ਨੂੰ ਆਪਾਂ ਇਨਸਾਨ ਆ, ਨਾਰਮਲ ਗੱਲਾਂ ਹੈ ਕਿ ਆਪਾਂ ਡਰ ਤਾਂ ਜਾਂਦੇ ਹੀ ਆ, ਹੈ ਨਾ? ਤੇ ਤੁਸੀਂ ਬਸ ਇੱਥੇ ਵਾਚ ਕਰਨਾ, ਉਹ ਵੀਡੀਓ ਹੈਗੀ ਆ ਨੱਬੇ ਮਿੰਟ ਦੀ, ਉਹਨੂੰ ਵਾਚ ਕਰਨਾ। ਉਹਨੂੰ ਵਾਚ ਕਰਨ ਤੋਂ ਬਾਅਦ ਥੋੜਾ ਉਸੇ ਪੇਜ ਨੂੰ ਤੁਸੀਂ ਇੱਦਾਂ ਥੋੜਾ ਜਿਹਾ ਥੱਲੇ ਸਕਰੋਲ ਕਰ ਲੈਣਾ ਹੈਗਾ ਤੇ ਤੁਹਾਨੂੰ ਕੋਈ ਅਬਾਊਟ ਪੰਜ ਮਿੰਟ, ਸਾਢੇ ਚਾਰ ਮਿੰਟ ਦੀ ਵੀਡੀਓ ਇੱਕ ਹੋਰ ਹੈਗੀ ਆ, ਠੀਕ ਹੈ ਜੀ। ਉੱਥੇ ਲਿਖਿਆ ਹੁੰਦਾ "Check out these actual testimonial from real people", ਕਿ ਲਾਈਕ ਜਿਹੜੇ ਰੀਅਲ ਦੇ ਵਿੱਚ ਲੋਕ ਕੰਮ ਕਰ ਰਹੇ ਨੇ ਆਲਰੇਡੀ, ਉਹਨਾਂ ਨੇ ਆਪਣੇ ਬਾਰੇ ਇਹਦੇ ਵਿੱਚ ਦੱਸਿਆ ਹੁੰਦਾ ਆ, ਠੀਕ ਹੈ ਜੀ। ਤੇ ਜੇ ਤੁਹਾਨੂੰ ਸੁਣਦਾ ਹੋਵੇ,
I watched this life-changing webinar.
ਠੀਕ ਹੈ।
I joined the business right away. I did like two, three weeks of training.
ਸੋ ਇੱਦਾਂ ਥੋੜ੍ਹੇ ਥੋੜ੍ਹੇ ਲੋਕਾਂ ਨੇ ਥੋੜ੍ਹੀ ਥੋੜ੍ਹੀ ਆਪਣੀ, ਕੁਝ ਲੋਕਾਂ ਨੇ ਆਪਣਾ ਥੋੜ੍ਹਾ ਥੋੜ੍ਹਾ ਇੰਟਰੋਡਕਸ਼ਨ ਦਿੱਤਾ ਹੁੰਦਾ, ਆਪਣਾ ਰੀਜ਼ਨ ਦੱਸਿਆ ਹੁੰਦਾ ਵੀ ਮੈਂ ਕਿਉਂ ਸ਼ੁਰੂ ਕੀਤਾ ਸੀਗਾ, ਠੀਕ ਹੈ। ਸੋ ਇਵੇਂ ਕਰਕੇ ਤੁਹਾਨੂੰ ਜਿਹੜੀ ਆ ਫਸਟ ਸਟੈਪ ਦੀ ਇਨਫੋਰਮੇਸ਼ਨ ਇੱਦਾਂ ਮਿਲਦੀ ਹੈ। ਜਦੋਂ ਜੇ ਤੁਸੀਂ ਰੈਡੀ ਹੋ, ਤੁਹਾਨੂੰ ਲੱਗਦਾ ਹੈ ਕਿ ਹਾਂ, ਮੈਂ ਹੁਣ ਵੈਬੀਨਾਰ ਵੀ ਦੇਖ ਲਿਆ, ਮੈਂ ਇਹ ਸਾਢੇ ਚਾਰ ਮਿੰਟ ਦੀ ਵੀਡੀਓ ਵੀ ਦੇਖ ਲਈ, ਟੈਸਟੀਮੋਨੀਅਲ ਲੋਕਾਂ ਨੇ ਕੀ ਦੱਸਿਆ, ਕਿਉਂ ਉਹਨਾਂ ਨੇ ਬਿਜ਼ਨਸ ਸ਼ੁਰੂ ਕੀਤਾ ਸੀਗਾ, ਰਾਈਟ? ਤੇ ਫਿਰ ਤੁਸੀਂ ਉਸੇ ਪੇਜ ਤੇ ਬਿਲਕੁਲ ਥੱਲੇ ਆ ਜਾਣਾ, ਉੱਥੇ ਲਿਖਿਆ ਹੈ "ਕਲਿੱਕ here to join", ਠੀਕ ਹੈ ਜੀ। ਉਹ ਸਾਡਾ ਨੈਕਸਟ ਸਟੈਪ ਹੈਗਾ ਆ ਇੱਕ ਸੌ ਉਣਤਾਲੀ ਡਾਲਰ ਯੂ ਐਸ ਡੀ, ਜਿਹੜਾ ਟੋਟਲੀ ਫ੍ਰੀ ਹੁੰਦਾ ਹੈਗਾ, ਟੋਟਲੀ ਰਿਫੰਡ ਹੁੰਦਾ, ਸੌਰੀ, ਤੀਹ ਡੇਜ਼ ਦੇ ਵਿੱਚ, ਠੀਕ ਹੈ ਜੀ। ਜਦੋਂ ਤੁਸੀਂ ਉਹਦੇ ਉੱਤੇ ਦੇਖੋਗੇ ਤੁਸੀਂ, ਲਿਖਿਆ ਵੀ ਹੋਇਆ ਤੀਹ ਡੇ ਮਨੀ ਬੈਕ ਗਾਰੰਟੀ, ਠੀਕ ਹੈ ਜੀ। ਤੇ ਇਹ ਸੀਗੇ ਸਟੈਪਸ ਸਾਡੇ ਫਸਟ ਸਟੈਪ, ਜਿਹੜੇ ਬਹੁਤ ਕਈ ਵਾਰੀ ਕਨਫਿਊਜ਼ ਹੋ ਜਾਂਦੇ ਨੇ ਲੋਕ, ਕਹਿ ਦਿੰਦੇ ਨੇ ਭੈਣ ਭਰਾ ਕਿ ਕਈ ਵਾਰ ਕਹਿ ਦਿੰਦੇ ਨੇ ਕਿ ਸਾਡੇ ਕੋਲ ਈਮੇਲ ਨਹੀਂ ਹੈਗੀ ਤੇ ਤੁਸੀਂ WhatsApp ਤੇ ਦੇ ਦਿਓ। ਹੁਣ ਦੇਖੋ, ਜਿਹੜੀ ਸਿਸਟਮ ਨੇ ਇਨਫੋਰਮੇਸ਼ਨ ਇੱਦਾਂ ਪ੍ਰੋਵਾਈਡ ਕਰਨੀ ਆ, ਸਿਸਟਮ ਨੇ ਆਪ ਖੁਦ ਤੁਹਾਨੂੰ ਰਿਪੀਟ ਕਰਨਾ ਹੈ, ਵੀਡੀਓ ਵਾਈਜ਼ ਸਾਰਾ ਕੁਝ ਦੱਸਣਾ ਹੈ, ਉਹ ਮੈਂ ਨਹੀਂ ਨਾ ਤੁਹਾਨੂੰ ਦੱਸ ਸਕਦੀ ਹੰਡਰਡ ਪਰਸੈਂਟ। ਹੋ ਸਕਦਾ ਮੈਂ ਕੋਈ ਪੁਆਇੰਟ ਮਿਸ ਕਰ ਦਿਆਂ। ਸੋ ਅਸੀਂ ਨਹੀਂ ਚਾਹੁੰਦੇ ਜਾਂ ਸਾਡਾ ਸਿਸਟਮ ਨਹੀਂ ਚਾਹੁੰਦਾ ਹੈਗਾ ਕਿ ਤੁਸੀਂ ਇੱਦਾਂ ਕੋਈ ਓਪਰਚੁਨਿਟੀ ਮਿਸ ਕਰ ਜੋ ਸਾਡੀ ਗਲਤੀ ਦੇ ਨਾਲ, ਹੈ ਨਾ? ਸੋ ਇਸ ਕਰਕੇ ਸਾਡਾ ਸਿਸਟਮ ਇਵੇਂ ਬਣਿਆ। ਸੋ ਇਸੇ ਲਈ ਅਸੀਂ ਕਹਿੰਦੇ ਹਾਂ ਕਿ automation hundred percent automation proven system ਹੈ, ਜਿਹੜਾ ਸਾਡੇ ਲਈ ਚੌਵੀ ਘੰਟੇ ਵਰਕ ਕਰਦਾ ਹੈਗਾ, ਠੀਕ ਹੈ ਜੀ। ਸੋ ਅੱਜ ਲਈ ਇੰਨਾ ਹੀ। ਸੋ ਇਹੀ ਸਟੈਪਸ ਹੁੰਦੇ ਨੇ ਜਦੋਂ ਤੁਸੀਂ ਜੁਆਇਨ ਕਰਦੇ ਹੋ। ਘਬਰਾਇਆ ਬਿਲਕੁਲ ਨਾ ਕਰੋ। ਈਮੇਲ ਨੂੰ ਐਕਚੁਅਲੀ ਦੇ ਵਿੱਚ ਤੁਸੀਂ ਦੇਖਿਆ ਜ਼ਰੂਰ ਕਰੋ। ਕੁਝ ਲੋਕ ਮੇਰੇ ਭੈਣ ਭਰਾ ਦੇਖਦੇ ਨਹੀਂ ਹੈਗੇ, ਸੋ ਫਿਰ ਮੈਂ ਲਾ ਲਓ ਕਿ ਅਸੀਂ ਫਿਰ ਉਹਨਾਂ ਨੂੰ ਚੈੱਕ ਕਰਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਤੁਸੀਂ ਓਪਰਚੁਨਿਟੀ ਮਿਸ ਕਰੋ। ਐਟਲੀਸਟ ਕੁਛ ਤਾਂ ਕੁਛ ਤੁਸੀਂ ਸੋਚਿਆ ਹੀ ਸੀਗਾ ਜਦੋਂ ਆਪਣਾ ਤੁਸੀਂ ਮੈਨੂੰ ਫਸਟ ਟਾਈਮ ਨਾਮ ਤੇ ਈਮੇਲ ਐਡਰੈਸ ਦਿੱਤਾ ਹੈ ਨਾ। ਸੋ ਮੇਰਾ ਫਰਜ਼ ਬਣਦਾ ਹੈਗਾ ਤੁਹਾਡੇ ਨਾਲ ਬਾਰ-ਬਾਰ ਚੈੱਕ ਕਰਨਾ ਕਿ ਤੁਸੀਂ ਐਕਚੁਅਲੀ ਵੈਬੀਨਾਰ ਦੇਖ ਲਿਆ ਜਾਂ ਨਹੀਂ ਦੇਖ ਲਿਆ, ਤਾਂ ਕਿ ਫਿਰ ਮੈਂ ਤੁਹਾਨੂੰ ਨੈਕਸਟ ਸਟੈਪ ਲਈ ਗਾਈਡ ਕਰ ਸਕਾਂ। ਪਰ ਮੈਂ ਇੱਥੇ ਇੱਕ ਚੀਜ਼ ਕਹਿਣਾ ਚਾਹਾਂਗੀ ਆਪਣੇ ਭੈਣ ਭਰਾਵਾਂ ਨੂੰ, ਜੇ ਤੁਸੀਂ ਮੰਨ ਲਓ ਵੀ ਨਹੀਂ ਇੰਟਰਸਟਿਡ ਹੁੰਦੇ ਜਾਂ ਤੁਸੀਂ ਡਰ ਜਾਂਦੇ ਹੋ, ਘਬਰਾ ਜਾਂਦੇ ਹੋ, ਕੋਈ ਵੀ ਕੁਐਸਚਨ ਹੁੰਦਾ ਤੁਸੀਂ ਪੁੱਛਿਆ ਜ਼ਰੂਰ ਕਰੋ, ਠੀਕ ਹੈ ਜੀ। ਪਰ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਨਹੀਂ, ਮੈਂ ਇਹ ਵੈਬੀਨਾਰ ਵੀ ਨਹੀਂ ਦੇਖਣਾ ਤੇ ਮੈਂ ਅੱਗੇ ਸਟੈਪ ਵੀ ਨਹੀਂ ਲੈਣਾ, ਹੈ ਨਾ, ਤਾਂ ਤੁਸੀਂ ਐਟਲੀਸਟ ਸਾਨੂੰ, ਜੇ ਤੁਸੀਂ ਮੇਰੇ ਤੱਕ ਰੀਚ ਕੀਤਾ ਕੀਤਾ ਹੈ ਤਾਂ ਮੈਨੂੰ ਜਾਂ ਮੇਰੇ ਕਿਸੇ ਹੋਰ ਵੀ ਭੈਣ ਭਰਾ ਦੇ ਨਾਲ ਰੀਚ ਆਊਟ ਕੀਤਾ, ਕਿਸੇ ਨਾਲ ਵੀ, ਤੁਸੀਂ ਆਪਣਾ ਜਿਹੜਾ ਹੈ ਕਿ ਆਨਸਰ ਜ਼ਰੂਰ ਦੱਸ ਦਿਆ ਕਰੋ ਕਿ ਅਸੀਂ ਨਹੀਂ ਰੈਡੀ ਹੈਗੇ ਜਾਂ ਅਸੀਂ ਨਹੀਂ ਦੇਖਣਾ ਜਾਂ ਜੋ ਵੀ ਹੈ, ਰਾਈਟ। ਸੋ ਜੋ ਵੀ ਤੁਹਾਡੇ ਦਿਲ ਦਿਮਾਗ ਦੇ ਵਿੱਚ ਉਹ ਦੱਸਿਆ ਜ਼ਰੂਰ ਕਰੋ, ਤਾਂ ਕਿ ਫੋਰ ਐਗਜ਼ਾਮਪਲ ਮੈਂ ਜੇ ਤੁਹਾਨੂੰ ਹਫਤੇ ਦੇ ਵਿੱਚ ਇੱਕ ਮੈਸੇਜ ਕੀਤਾ, ਫਿਰ ਮੈਂ ਦੋ ਵੀਕਾਂ ਬਾਅਦ ਫਿਰ ਤੁਹਾਨੂੰ ਚੈੱਕ ਕੀਤਾ, ਫਿਰ ਲਾਈਕ ਮੈਨੂੰ ਵੀ ਥੋੜ੍ਹਾ ਜਿਹਾ ਔਕਵਰਡ ਜਿਹਾ ਫੀਲ ਹੁੰਦਾ ਕਿ ਲਾਈਕ ਵੀ ਮੈਂ ਐਵੇਂ ਪੁੱਛੀ ਜਾਂਦੀ, ਫਿਰ ਮੈਨੂੰ ਇੱਦਾਂ ਫੀਲ ਹੁੰਦਾ। ਸੋ ਬੈਟਰ ਹੈ ਕਿ ਮੈਂ ਵੀ ਤੁਹਾਨੂੰ ਬਾਰ-ਬਾਰ ਮੈਸੇਜ ਨਾ ਕਰਾਂ। ਸੋ ਜੇ ਤੁਸੀਂ ਵਾਕਈ ਅੱਗੇ ਨਹੀਂ ਜਾਣਾ ਚਾਹੁੰਦੇ, ਨਹੀਂ ਸੀਰੀਅਸ ਹੋ ਇਸ ਕੰਮ ਦੇ, ਇਸ ਬਿਜ਼ਨਸ ਦੇ ਬਾਰੇ, ਤਾਂ ਤੁਸੀਂ ਆਪਣਾ ਆਨਸਰ ਜਿਹੜਾ ਹੈਗਾ ਉਹ ਦੱਸਣ ਦੱਸਿਆ ਜ਼ਰੂਰ ਕਰੋ। ਤੁਹਾਨੂੰ ਕੋਈ ਕੁਝ ਨਹੀਂ ਕਹੇਗਾ ਤੇ ਫਿਰ ਲਾਈਕ ਐਪਰੀਸ਼ੀਏਟ ਕਰਾਂਗੇ ਕਿ ਹਾਂਜੀ ਐਟਲੀਸਟ ਤੁਸੀਂ ਦੱਸਿਆ ਹੈ ਨਾ। ਤੇ ਤੁਹਾਨੂੰ ਵੀ ਇੱਦਾਂ ਨਹੀਂ ਹੋਊਗਾ ਕਿ ਲੈ ਇਹ ਪਰਸਨ ਤਾਂ ਹੁਣ ਵੀ ਮੈਨੂੰ ਬਾਰ-ਬਾਰ ਪੁੱਛੀ ਜਾ ਰਿਹਾ ਹੈ, ਰਾਈਟ। ਸੋ ਤੁਹਾਨੂੰ ਵੀ ਇੱਦਾਂ ਫੀਲ ਨਹੀਂ ਹੋਊਗਾ ਤੇ ਸਾਨੂੰ ਵੀ ਇੱਦਾਂ ਫੀਲ ਨਹੀਂ ਹੋਊਗਾ ਕਿ ਅਸੀਂ ਪੁੱਛੀ ਜਾਂਦੇ ਕਿ ਪਰਸਨ ਕੁਛ ਦੱਸ ਨਹੀਂ ਰਿਹਾ, ਹੈ ਨਾ, ਕਿਤੇ ਓਪਰਚੁਨਿਟੀ ਮਿਸ ਨਾ ਹੋ ਜਾਏ। ਸੋ ਸਿਰਫ ਸਾਡੀ ਇਹੀ ਕੋਸ਼ਿਸ਼ ਹੁੰਦੀ ਆ, ਮੇਰੀ, ਮੇਰੇ ਹੋਰ ਭੈਣਾਂ ਭਰਾਵਾਂ ਦੀ, ਜਿਹੜੇ ਵੀ ਲਾਈਵ ਕਰਦੇ ਨੇ, ਵੀਡੀਓ ਬਣਾਉਂਦੇ ਨੇ, ਆਪਣੇ ਆਪਣੇ ਪੇਜ 'ਤੇ ਪੋਸਟ ਪਾਉਂਦੇ ਨੇ, ਤੁਸੀਂ ਜਿਨ੍ਹਾਂ ਦਾ ਜਿਨ੍ਹਾਂ ਨਾਲ ਵੀ ਕਨੈਕਟ ਕਰਦੇ ਹੋ ਤੇ ਤੁਸੀਂ ਜ਼ਰੂਰ ਜ਼ਰੂਰ ਉਹਨਾਂ ਨੂੰ ਜਿਹੜਾ ਹੈਗਾ ਆਨਸਰ ਜ਼ਰੂਰ ਕਰਿਆ ਕਰੋ। ਜੇ ਤੁਹਾਡਾ ਕੋਈ ਕੁਐਸਚਨ ਹੁੰਦਾ ਪੁੱਛਿਆ ਕਰੋ। ਜੇ ਤੁਸੀਂ ਨਹੀਂ ਫਰਦਰ ਸਟੈਪ ਲੈਣਾ ਹੁੰਦਾ ਜਾਂ ਤੁਸੀਂ ਵੈਬੀਨਾਰ ਵੀ ਨਹੀਂ ਦੇਖਣਾ ਹੁੰਦਾ, ਤਾਂ ਤੁਸੀਂ ਪਲੀਜ਼ ਦੱਸ ਦਿਆ ਕਰੋ ਇੱਕ ਸਿੰਪਲ ਜਿਹਾ ਆਨਸਰ ਦੇ ਕੇ ਕਿ ਅਸੀਂ ਇਸ ਚੀਜ਼ ਲਈ ਰੈਡੀ ਨਹੀਂ ਹੈਗੇ, ਅਸੀਂ ਨਹੀਂ ਦੇਖਣਾ, ਠੀਕ ਹੈ ਜੀ। ਜਦੋਂ ਅਸੀਂ ਰੈਡੀ ਹੋਏ ਅਸੀਂ ਤੁਹਾਨੂੰ ਦੱਸ ਦਾਂਗੇ। ਸੋ that's it. ਸਾਨੂੰ ਫਿਰ ਪਤਾ ਲੱਗ ਜੂਗਾ ਕਿ ਹਾਂ ਇਹ ਪਰਸਨ ਨੇ ਨਹੀਂ ਇਸ ਟਾਈਮ ਤੇ ਸਟਾਰਟ ਕਰਨਾ ਤੇ ਆਪਾਂ ਤੁਹਾਨੂੰ ਬੋਦਰ ਨਹੀਂ ਕਰਾਂਗੇ, ਠੀਕ ਹੈ ਨਾ। ਸੋ ਤੁਸੀਂ ਵੀ ਆਪਣੀ ਜਗ੍ਹਾ ਖੁਸ਼ ਤੇ ਅਸੀਂ ਵੀ ਆਪਣੀ ਜਗ੍ਹਾ ਖੁਸ਼। ਸੋ ਆਹੀ ਅਸੀਂ ਜਿਹੜੀ ਐਨਰਜੀ ਉਹ ਤੁਹਾਡੇ ਤੇ ਲਾ ਰਹੇ ਹਾਂ ਤੁਹਾਨੂੰ ਹਫ਼ਤੇ ਬਾਅਦ, ਦੋ ਹਫ਼ਤੇ ਬਾਅਦ ਮੈਸੇਜ ਕਰਨ 'ਚ, ਸੋ ਉਹੀ ਐਨਰਜੀ ਅਸੀਂ ਆਪਣੀ ਸਹੀ ਹੋਰ ਸਹੀ ਜਗ੍ਹਾ ਤੇ ਜਿਹੜੇ ਪਰਸਨ ਇੰਟਰਸਟਡ ਨੇ ਅਸੀਂ ਉਹਨਾਂ ਤੇ ਲਾਵਾਂਗੇ, ਠੀਕ ਹੈ ਨਾ। I think ਇਹ ਗੱਲ ਸਹੀ ਹੈ, ਮੈਨੂੰ ਲੱਗਦਾ ਵੀ ਕਿਸੇ ਨੂੰ ਗੁੱਸਾ ਨਾ ਲੱਗੇ ਇਸ ਗੱਲ ਦਾ। ਮੈਨੂੰ ਜੋ ਫੀਲ ਹੋਇਆ ਉਹ ਮੈਂ ਦੱਸਿਆ, ਇਹ ਮੇਰੀ ਫੀਲਿੰਗ ਸੀਗੀ।
So get the detail. ਹਾਂਜੀ, thank you, thank you so much Raman Kaur ji, thank you ਤੁਹਾਡਾ ਬਹੁਤ ਬਹੁਤ। ਸੋ ਅੱਜ ਹੈਗਾ ਥਰਸਡੇ ਤੇ ਅੱਜ ਕੋਸ਼ਿਸ਼ ਕਰਿਓ ਇਸ ਓਪਰਚੁਨਿਟੀ ਨੂੰ ਗ੍ਰੈਬ ਕਰਨ ਦੀ, because ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਹੋਰ ਇੱਕ ਸਾਲ ਨੂੰ, ਦਸ ਪੰਜ ਸਾਲ ਨੂੰ, ਦੋ ਸਾਲ ਨੂੰ, ਤਿੰਨ ਸਾਲ ਨੂੰ, ਜਦੋਂ ਵੀ ਤੁਸੀਂ ਸ਼ੁਰੂ ਕਰੋਗੇ ਇਹੀ ਸਟੈਪਸ ਤੋਂ ਸ਼ੁਰੂ ਕਰੋਗੇ, ਇਹੀ ਸਟੈਪ ਨੇ ਇਹਦੇ, ਠੀਕ ਹੈ ਜੀ। ਸੋ ਯਾ ਸੋ ਬਾਕੀ ਜਿਹੜੇ ਵੀ ਬਿਜ਼ਨਸ ਦੇ ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਨੇ ਉਹ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਨੇ ਆਪਣਾ ਨਾਮ, ਈਮੇਲ ਐਡਰੈਸ ਦੇ ਨਾਲ। ਕੋਈ ਮੁਸ਼ਕਿਲ ਨਹੀਂ ਹੈਗੀ, ਮੈਂ ਆਲਵੇਸ ਰੈਡੀ ਹਾਂ ਤੁਹਾਨੂੰ ਗਾਈਡ ਕਰਨ ਲਈ, ਤੁਹਾਡੀ ਹੈਲਪ ਕਰਨ ਲਈ। ਬਟ ਜੇ ਤੁਸੀਂ ਬਸ ਲਾਈਕ ਜਸਟ ਉਹ ਤੁਹਾਡੀ ਪਿਕਚਰਸ ਸੋਹਣੀਆਂ ਨੇ, ਤੁਹਾਡੇ ਪੋਸਟ ਸੋਹਣੇ ਨੇ, ਤੁਸੀਂ ਕੀ ਕਰ ਰਹੇ ਹੋ, ਹੈਲੋ ਜੀ, ਤੁਸੀਂ ਕਿੱਥੇ ਰਹਿੰਦੇ ਹੋ, ਇੱਦਾਂ ਦੀਆਂ ਗੱਲਾਂ ਕਰਨੀਆਂ, then I don't have a time for that, I am sorry. ਠੀਕ ਹੈ ਜੀ, ਬਹੁਤਿਆਂ ਨੂੰ ਗੁੱਸਾ ਲੱਗੇਗਾ ਜਿਹੜੇ ਮੇਰੇ ਐਂਡ ਤੱਕ ਇਸ ਮੇਰੇ ਲਾਈਵ ਨੂੰ ਜਾਂ ਵੀਡੀਓ ਨੂੰ ਦੇਖ ਰਹੇ ਨੇ। ਕੁਝ ਲੋਕਾਂ ਨੂੰ ਇਸ ਗੱਲ ਦਾ ਮਾਈਂਡ ਹੋਏਗਾ, ਬਟ ਉਹਦੇ ਲਈ ਮੈਂ ਸੌਰੀ ਕਹਿੰਦੀ ਹਾਂ। ਤੇ ਬਟ ਵੈਸੇ ਸੌਰੀ ਕਹਿਣਾ ਬਣਦਾ ਨਹੀਂ, because ਮੈਂ ਇਸ ਬਿਜ਼ਨਸ ਪੇਜ 'ਤੇ ਇਸ ਲਈ ਹਾਂ ਤਾਂ ਕਿ ਮੈਂ ਆਪਣਾ ਫਿਊਚਰ ਬਿਲਡ ਕਰ ਸਕਾਂ, ਤਾਂ ਕਿ ਮੈਂ ਆਪਣੇ ਭੈਣਾਂ ਭਰਾਵਾਂ, ਉਹਨਾਂ ਭੈਣਾਂ ਭਰਾਵਾਂ ਦੀ ਮਦਦ ਕਰ ਸਕਾਂ ਜਿਹੜਾ ਜਿਹੜੇ ਆਪਣਾ ਫਿਊਚਰ ਬਿਲਡ ਕਰਨਾ ਚਾਹੁੰਦੇ ਨੇ ਵਧੀਆ ਲਈ ਅਤੇ ਆਪਣੇ ਬੱਚਿਆਂ ਨਾਲ ਵੱਧ ਤੋਂ ਵੱਧ ਟਾਈਮ ਸਪੈਂਡ ਕਰਨਾ ਚਾਹੁੰਦੇ ਨੇ, ਠੀਕ ਹੈ ਜੀ। ਸੋ ਮੈਂ ਇੱਥੇ ਸਿਰਫ ਹਾਈ ਹੈਲੋ ਦਾ ਆਨਸਰ ਕਰਨ ਨਹੀਂ ਆਉਂਦੀ ਅਤੇ ਆਪਣਾ ਮੈਂ ਐਕਚੁਅਲੀ ਸੀਰੀਅਸਲੀ ਮੈਂ ਆਪਣਾ ਕੰਮ ਕਰਨ ਆਉਂਦੀ ਹਾਂ, ਆਪਣਾ ਡਿਜੀਟਲ ਬਿਜ਼ਨਸ ਦਾ, ਆਪਣੀ ਜੋ ਮੈਂ ਆਪਣੇ ਜੋ ਮੈਂ ਹੁਣ ਤੱਕ ਸਿੱਖਿਆ ਆਪਣੀ ਪਰਸਨਲ ਲਾਈਫ ਤੋਂ ਜਾਂ ਮੈਂ ਪ੍ਰੋਫੈਸ਼ਨਲ ਲਾਈਫ ਤੋਂ, ਮੈਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ, ਗੱਲ ਵਧੀਆ ਲੱਗਦੀ ਹੈ, ਉਹ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੀ ਹੈਗੀ ਹਾਂ। ਸੋ ਮੇਰੀ ਕੋਸ਼ਿਸ਼ ਇਹੀ ਸੀਗੀ ਕਿ ਮੈਂ ਇੱਦਾਂ ਤੁਹਾਨੂੰ ਸਕਰੀਨ ਕਰਕੇ ਆਪਣੇ ਫੋਨ ਤੋਂ ਦਿਖਾਵਾਂ, ਬਟ ਉਹ I think light ਪੈ ਗਈ ਉੱਪਰ ਨਹੀਂ, ਪਰ ਮੈਂ ਸਟੈਪਸ ਤੁਹਾਨੂੰ ਐਕਚੁਅਲੀ ਸਾਰੇ ਸਟੈਪ ਬਾਏ ਸਟੈਪ ਦੱਸ ਦਿੱਤੇ ਨੇ। ਤੇ ਠੀਕ ਹੈ ਜੀ, ਹੁਣ ਆਪਾਂ ਇੱਥੇ ਹੀ ਆਪਣਾ ਲਾਈਵ ਫਿਨਿਸ਼ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਟੌਪਿਕ ਦੇ ਨਾਲ। ਕੱਲ੍ਹ ਮੈਂ ਗੱਲਬਾਤ ਕਰਾਂਗੀ I think one hundred forty nine dollar the specially. ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ, have a great day, God bless you all and bye for now.